ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਦੇ ਆਰੋਪ 'ਚ ਅਤੇ ਗੋਲੀ ਚਲਾਉਣ ਦੇ ਆਰੋਪ 'ਚ ਗ੍ਰਿਫਤਾਰ ਕੀਤੇ ਗਏ ਨਰਾਇਣ ਸਿੰਘ ਚੌੜਾ ਨੂੰ ਅੱਜ ਅੰਮ੍ਰਿਤਸਰ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਉਸ ਦੌਰਾਨ ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਤਾਇਨਾਤ ਰਹੀ, ਲੇਕਿਨ ਇਸ ਦੌਰਾਨ ਇੱਕ ਮਹਿਲਾ ਵੱਲੋਂ ਮਾਨਯੋਗ ਅਦਾਲਤ ਦੇ ਕੰਪਲੈਕਸ ਦੇ ਬਾਹਰ ਪਹੁੰਚ ਕੇ ਹਾਈ ਵੋਲਟੇਜ ਡਰਾਮਾ ਕੀਤਾ ਗਿਆ ਅਤੇ ਮਠਿਆਈਆਂ ਦਾ ਡੱਬਾ ਲਿਆ ਕੇ ਅਕਾਲੀ ਦਲ ਦੇ ਖਿਲਾਫ ਭੜਾਸ ਕੱਢੀ ਗਈ। ਇਸ ਦੌਰਾਨ ਮਹਿਲਾ ਨੇ ਹਾਈ ਵੋਲਟੇਜ ਡਰਾਮਾ ਕਰਦੇ ਹੋਏ ਕਿਹਾ ਕਿ ਜਦੋਂ ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਦੋਂ ਬਿਕਰਮਜੀਤ ਮਜੀਠੀਆ ਵੱਲੋਂ ਬਹੁਤ ਸਾਰਾ ਤਸ਼ੱਦਦ ਲੋਕਾਂ ਦੇ ਉੱਪਰ ਕੀਤਾ ਗਿਆ। ਉਸੇ ਤਸ਼ੱਦਦ ਦੇ ਰੋਸ ਵਿੱਚ ਹੀ ਨਰਾਇਣ ਸਿੰਘ ਚੌੜਾ ਨੇ ਇਹ ਕਦਮ ਚੁੱਕਿਆ ਹੈ ਅਤੇ ਹੁਣ ਜੋ ਮਿਠਾਈ ਦਾ ਡੱਬਾ ਲੈ ਕੇ ਆਈਆਂ, ਇਹ ਨਰਾਇਣ ਸਿੰਘ ਚੌੜਾ ਦੇ ਲਈ ਮਿਠਾਈ ਲੈ ਕੇ ਆਈਆਂ, ਲੇਕਿਨ ਪੁ- ਪੁਲਿਸ ਵੱਲੋਂ ਸਮਾਂ ਰਹਿੰਦੇ ਹੀ ਉਸ ਮਹਿਲਾ ਨੂੰ ਡਿਟੇਨ ਕਰ ਲਿਆ ਗਿਆ। ਦੂਜੇ ਪਾਸੇ ਨਰਾਇਣ ਸਿੰਘ ਚੌੜਾ ਦੇ ਵਕੀਲ ਨੇ ਪੁਲਿਸ ਤੇ ਇਲਜ਼ਾਮ ਲਾਉਂਦਿਆਂ ਕਿਹਾ ਕਿ ਪੁਲਿਸ ਨੇ ਨਰਾਇਣ ਸਿੰਘ ਚੌੜਾ ਨੂੰ ਚੌਵੀ ਘੰਟਿਆਂ ਤੋਂ ਵੱਧ ਹਿਰਾਸਤ 'ਚ ਰੱਖਿਆ, ਜੋ ਗੈਰ ਕਾਨੂੰਨੀ ਹੈ। ਲੇਕਿਨ ਪੁਲਿਸ ਵੱਲੋਂ ਸੱਤ ਦਿਨ ਦਾ ਪੁਲਿਸ ਰਿਮਾਂਡ ਮੰਗਿਆ ਗਿਆ ਸੀ, ਲੇਕਿਨ ਮਾਨਯੋਗ ਅਦਾਲਤ ਨੇ ਵਕੀਲਾਂ ਦੇ ਪੱਖ ਸੁਣਦੇ ਤਿੰਨ ਦਿਨ ਦਾ ਰਿਮਾਂਡ ਦਿੱਤਾ। ਇਸ ਦੌਰਾਨ ਪੁਲਿਸ ਅਧਿਕਾਰੀ ਜਸਪਾਲ ਸਿੰਘ ਨੇ ਵੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਨਰਾਇਣ ਸਿੰਘ ਚੌੜਾ ਦਾ ਤਿੰਨ ਦਿਨ ਦਾ ਹੀ ਪੁਲਿਸ ਰਿਮਾਂਡ ਮਿਲਿਆ, ਦੁਬਾਰਾ ਉਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਬੀਤੇ ਦਿਨ ਵਾਪਰੀ ਘਟਨਾ ਨੂੰ ਲੈ ਕੇ ਹਰ ਪੱਖ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।
क्या कहना चाहते हैं, आज नारायण सिंह को पेश किया गया, कितनी देर का रिमांड मांगा था पुलिस ने, कितना?
ਪੁਲਿਸ ਨੇ ਸੱਤ ਦਿਨ ਦਾ ਰਿਮਾਂਡ ਮੰਗਿਆ ਸੀ, ਤਿੰਨ ਦਿਨ ਦਾ ਮਿਲਿਆ।
ਕੀ ਕੀ ਗੱਲਬਾਤ ਹੋਈ ਆ ਉੱਥੇ?
ਗੱਲਬਾਤ ਜਿਹੜੀ ਹੈ, ਉਹਨਾਂ ਨੇ ਐਫ ਆਈ ਆਰ ਦਰਜ ਕੀਤੀ ਹੈ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਬਟ ਉਹਨਾਂ ਨੇ ਜਿਹੜਾ ਵਾ ਸਵੇਰੇ ਨੌਂ ਵੱਜ ਕੇ ਪੱਚੀ ਮਿੰਟ ਦਾ ਅਰੈਸਟ ਕੀਤਾ, ਵਾਇਲੇਸ਼ਨ ਕਰਕੇ ਉਹਨਾਂ ਨੇ ਸ- ਸਵਾ ਚਾਰ ਵਜੇ ਪੇਸ਼ ਕੀਤਾ। ਇਲੀਗਲ ਕਸਟਡੀ ਦੇ ਵਿੱਚ ਰੱਖਿਆ approximately more than eight eight hours.
ਦੱਸਿਆ ਇਸ ਬਾਰੇ ਜੱਜ ਸਾਹਿਬ ਨੂੰ ਕੀ?
ਐਪਲੀਕੇਸ਼ਨ ਰਿਟਨ ਦਿੱਤੀ ਹੈ, ਜੱਜ ਸਾਹਿਬ ਨੇ ਆਰਡਰ ਕੀਤਾ, ਫਿਰ ਪੇਸ਼ ਕੀਤਾ ਗਿਆ।
ਸਰ, ਵੈਪਨ ਕਿਹਦਾ ਜੀ, ਇਹਦੇ ਨਾਲ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਇਹ ਤਾਂ ਪੁਲਿਸ ਦੱਸ ਸਕਦੀ ਹੈ, ਅਸੀਂ ਤੇ ਵਕੀਲ ਹਾਂ, ਅਸੀਂ ਮਤਲਬ ਇਹ ਦੱਸ ਸਕਦੇ ਹਾਂ।
ਉਹਨਾਂ ਵੱਲੋਂ ਵਕੀਲ ਆਪਣਾ ਪੇਸ਼ ਹੋਏ, ਕੋਈ ਐਫ ਆਈ ਆਰ ਨੰਬਰ ਉਹਨਾਂ ਦੱਸਿਆ ਹੋਊਗਾ?
ਇੱਕ ਸੌ ਚੌਂਤੀ ਨੰਬਰ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਰਿਮਾਂਡ ਤਿੰਨ ਦਿਨ ਦਾ ਮਿਲਿਆ।
ਜੀ।
ਆਈ ਸਰ, ਅੱਜ ਨਰਾਇਣ ਸਿੰਘ ਚੌੜਾ ਪੇਸ਼ ਕੀਤਾ ਗਿਆ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਜੱਜ ਸਾਹਿਬ ਨੇ ਤਿੰਨ ਦਿਨ ਦਾ ਰਿਮਾਂਡ ਦਿੱਤਾ ਜੀ, ਤਿੰਨ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ।
ਸਰ, ਕਿੰਨੇ ਦਿਨ ਦਾ ਮੰਗਿਆ ਗਿਆ ਸੀ ਤੁਹਾਡੇ ਵੱਲੋਂ?
ਸਾਡੇ ਵੱਲੋਂ ਰਿਮਾਂਡ ਜ਼ਿਆਦਾ ਮੰਗਿਆ ਸੀ, ਜੱਜ ਸਾਹਿਬ ਨੇ ਆਰਗੂਮੈਂਟ ਸੁਣ ਕੇ ਤਿੰਨ ਦਿਨ ਦਾ ਰਿਮਾਂਡ ਸਾਨੂੰ ਦਿੱਤਾ ਹੈ।
ਸਰ, ਇਹ ਵੀ ਕਿਹਾ ਜੀ
ਕਿਹਾ ਗਿਆ ਕਿ ਚੌਵੀ ਘੰਟੇ ਤੋਂ ਬਾਅਦ ਦਾ ਜਿਹੜਾ ਪੇਸ਼
ਠੀਕ ਹੈ ਹਾਂਜੀ, ਤਿੰਨ ਦਿਨ ਬਾਅਦ ਪੇਸ਼ ਕੀਤਾ ਜਾਊਗਾ।
ਉਹਨਾਂ ਨੇ ਕਿਹਾ ਕਿ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਪੇਸ਼ ਕਰਾਉਣਾ ਸੀਗਾ।
सर, हिंदी में बोल दीजिए।
जी, नारायण सिंह चौड़ा जी को आज
ਇੱਕ ਮਿੰਟ ਸਰ, ਪਲੀਜ਼ ਪਲੀਜ਼।
हाँ, एक सेकंड।
ਚੌਵੀ ਘੰਟੇ ਤੋਂ ਬਾਅਦ ਪੇਸ਼ ਕਰਾਇਆ ਸੀ, ਐਪਲੀਕੇਸ਼ਨ ਮੂਵ ਕਰਾਈ ਹੈ।
ਦੇਖੋ, ਜੋ ਵੀ ਜੋ ਵੀ ਇਨਵੈਸਟੀਗੇਸ਼ਨ ਸੰਬੰਧੀ ਜੋ ਵੀ ਡਿਟੇਲਸ ਨੇ, ਤੁਹਾਨੂੰ ਆਲਰੇਡੀ ਸੀਨੀਅਰ ਅਫਸਰ ਵੱਲੋਂ ਇਹ ਦੇ ਦਿੱਤੀਆਂ ਗਈਆਂ ਨੇ। ਜੇ ਫਰਦਰ ਜੋ ਵੀ ਡਿਵੈਲਪਮੈਂਟ ਹੋਊਗੀ, ਉਹ ਤੁਹਾਨੂੰ ਸੀਨੀਅਰ ਅਫਸਰ ਵੱਲੋਂ ਦਿੱਤੀ ਜਾਊਗੀ। ਅੱਜ ਮੈਂ ਪੇਸ਼ ਅਦਾਲਤ ਕਰਵਾਉਣ ਆਇਆ ਸੀ ਨਾਲ ਉਹਨੂੰ, ਤੇ ਜੱਜ ਸਾਹਿਬ ਨੇ ਸਾਨੂੰ ਤਿੰਨ ਦਿਨ ਦਾ ਰਿਮਾਂਡ ਦਿੱਤਾ ਹੈ। That's all.